ਪਰਿਵਾਰ ਵੱਲੋਂ ਤੇ ਜਥੇਦਾਰ ਟੌਹੜਾ ਦੇ ਹਮਾਇਤੀਆਂ ਵੱਲੋਂ ਪਿੰਡ ਟੌਹੜਾ ਵਿਖੇ ਜਿਹੜੀ ਟੌਹੜਾ ਦੀ ਅਨਾਜ ਮੰਡੀ ਆ, ਉਹਦੇ ਵਿੱਚ ਇੱਕ ਵੱਡਾ ਸਮਾਗਮ ਰੱਖਿਆ ਗਿਆ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ।
ਹੂੰ
ਉੱਥੇ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਜਿਹੜੀਆਂ ਆਈਆਂ ਨੇ।
ਹੂੰ ਹੂੰ
ਬੇਸ਼ੱਕ ਉੱਥੇ ਬਾਗੀ ਅਕਾਲੀ ਧੜੇ ਦੇ ਲੀਡਰ ਆ ਕੇ ਪਹੁੰਚ ਕੇ ਲੈਕਚਰ ਕਰਿਆ ਹੋਇਆ। ਸੋ ਇਹ ਕਲੈਰਿਟੀ ਕਰਦੇ ਆ ਵੀ ਉਹ ਬਾਗੀ ਅਕਾਲੀਆਂ ਦਾ ਇਕੱਠ ਨਹੀਂ ਸੀ, ਨਾ ਲੋਕ ਉਹਨਾਂ ਨੂੰ ਸੁਣਨ ਆਏ ਸੀ।
ਹੂੰ
ਉਹ ਤਾਂ ਉਹ ਲੋਕ ਉਹ ਆਏ ਸੀ ਜਿਨ੍ਹਾਂ ਨੂੰ ਇਹ ਦਰਦ ਹੈ ਵੀ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਰਾਜਨੀਤੀ ਵਿੱਚੋਂ ਪੰਥ ਦੀ ਜਿਹੜੀ ਗੱਲ ਸੀ ਉਹ ਕੱਢ ਦਿੱਤੀ ਹੋਈ ਆ।
ਜੀ ਜੀ।
ਉਹ ਜਥੇਦਾਰ ਟੌਹੜਾ ਦੇ ਰੂਪ ਵਿੱਚ ਪੰਥ ਦੀ ਗੱਲ ਹੁੰਦੀ ਦੇਖਦੇ ਰਹੇ ਆ ਅਕਾਲੀ ਰਾਜਨੀਤੀ ਵਿੱਚ।
ਹੂੰ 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 ਹੂੰ
ਸੋ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਇਹ ਬਿਜ਼ਨਸਮੈਨਾਂ ਨੂੰ ਤੇ ਆ ਜਿਹੜੇ ਅਮੀਰ ਘਰਾਂ ਦੇ ਕਾਕੇ ਆ, ਜਿਹੜੇ ਵੱਡੀਆਂ ਗੱਡੀਆਂ ਵਾਲੇ, ਉਹਨਾਂ ਨੂੰ ਤੇ ਈਵਨ ਕੇਸਾਧਾਰੀ ਵੀ ਨਹੀਂ ਹੈਗੇ, ਉਹਨਾਂ ਨੂੰ ਅਕਾਲੀ ਦਲ ਵਿੱਚ ਲਿਆਂਦਾ ਤੇ ਜਥੇਦਾਰ ਟੌਹੜਾ ਦੀ ਸੋਚ ਦਾ ਮੂੰਹ ਬੰਦ ਕਰਿਆ, ਉਹਦੇ ਨਾਲ ਅਕਾਲੀ ਦਲ ਦੀ ਤਬਾਹੀ ਹੋਈ ਤੇ ਉਹ ਤਬਾਹੀ ਦਾ ਅੱਜ ਸਿਰਾ ਜਿਹੜਾ ਹੈਗਾ ਅਕਾਲੀ ਦਲ ਦੇਖ ਰਿਹਾ।
ਜੀ ਜੀ। ਹੂੰ ਹੂੰ